ਤੋਂ ਬਣਾ ਰਹੇ ਸੀ ਪਾਊਡਰ, ਅਚਾਨਕ ਹੋਇਆ ਜ਼ੋਰਦਾਰ ਬਲਾਸਟ। ਅੰਮ੍ਰਿਤਸਰ ਤੋਂ ਬਰਮਿੰਘਮ ਜਾਣ ਵਾਲੀ ਏਅਰ ਇੰਡੀਆ ਦੀ ਫਲਾਈਟ ਦੀ ਮੁੰਬਈ ਦੇ ਵਿੱਚ ਐਮਰਜੈਂਸੀ ਲੈਂਡਿੰਗ। ਫਲਾਈਟ ਦੀ ਬਿਜਲੀ ਸਪਲਾਈ ਫੇਲ ਹੋਣ ਤੇ ਖੁੱਲਿਆ RAT, ਸੁਰੱਖਿਅਤ ਕਰਵਾਈ ਗਈ ਲੈਂਡਿੰਗ। ਆਪ ਨੇ ਰਾਜ ਸਭਾ ਦੇ ਲਈ ਉਦਯੋਗਪਤੀ ਰਾਜਿੰਦਰ ਗੁਪਤਾ ਨੂੰ ਐਲਾਨਿਆ ਉਮੀਦਵਾਰ। ਸੰਜੀਵ ਅਰੋੜਾ ਦੇ ਅਸਤੀਫੇ ਤੋਂ ਬਾਅਦ ਖਾਲੀ ਹੋਈ ਸੀ ਸੀਟ। ਟਰਾਈਡੈਂਟ ਗਰੁੱਪ ਦੇ ਚੇਅਰਮੈਨ ਰਜਿੰਦਰ ਗੁਪਤਾ। ਪੰਜਾਬ ਭਰ ਦੇ ਵਿੱਚ ਬਦਲਿਆ ਮੌਸਮ ਦਾ ਮਿਜ਼ਾਜ। ਸਵੇਰ ਤੋਂ ਕਈ ਇਲਾਕਿਆਂ ਦੇ ਵਿੱਚ ਤੇਜ਼ ਹਵਾਵਾਂ ਦੇ ਨਾਲ ਮੀਂਹ। ਮਲੇਰਕੋਟਲਾ ਦੇ ਵਿੱਚ ਹੋਈ ਗੜੇਮਾਰੀ। ਮੌਸਮ ਵਿਭਾਗ ਨੇ 3 ਦਿਨ ਭਾਰੀ ਬਾਰਿਸ਼ ਦਾ ਕੀਤਾ ਅਲਰਟ। ਮੀਂਹ ਦੇ ਕਾਰਨ ਕਿਸਾਨਾਂ ਦੇ ਸਿਰ ਤੇ ਮੁੜ ਆਫਤ। ਖੇਤਾਂ ਦੇ ਵਿੱਚ ਖੜੀ ਫਸਲ ਨੂੰ ਨੁਕਸਾਨ, ਮੰਡੀਆਂ ਦੇ ਵਿੱਚ ਪਿਆ ਝੋਨਾ ਵੀ ਭਿੱਜਿਆ। ਭਾਰੀ ਮੀਂਹ ਦੇ ਅਲਰਟ ਦੇ ਚੱਲਦਿਆਂ ਡੈਮਾਂ ਤੋਂ ਲਗਾਤਾਰ ਛੱਡਿਆ ਜਾ ਰਿਹਾ ਪਾਣੀ। ਰਣਜੀਤ ਸਾਗਰ ਡੈਮ ਤੋਂ ਅੱਜ ਵੀ ਛੱਡਿਆ ਗਿਆ 33,000 ਕਿਊਸਿਕ ਪਾਣੀ। ਭਾਖੜਾ ਡੈਮ ਦੇ ਫਲੱਡ ਗੇਟ ਵੀ 2-2 ਫੁੱਟ ਤੱਕ ਖੋਲ੍ਹੇ ਗਏ। ਜਲੰਧਰ 'ਚ ਪ੍ਰਸ਼ਾਸਨਿਕ ਅਧਿਕਾਰੀਆਂ ਦੀਆਂ ਛੁੱਟੀਆਂ ਰੱਦ। ਖਰਾਬ ਮੌਸਮ ਦੇ ਕਾਰਨ ਲਿਆ ਗਿਆ ਫੈਸਲਾ। ਅਫਸਰਾਂ ਨੂੰ ਦਫ਼ਤਰਾਂ ਦੇ ਵਿੱਚ ਮੌਜੂਦ ਰਹਿਣ ਦੇ ਨਿਰਦੇਸ਼। ਵੈਸਟ ਬੰਗਾਲ ਦੇ ਦਾਰਜਲਿੰਗ ਦੇ ਵਿੱਚ ਲੋਹੇ ਦਾ ਪੁਲ ਡਿੱਗਣ ਦੇ ਕਾਰਨ ਵੱਡਾ ਹਾਦਸਾ। ਸਿਲੀਗੁੜੀ ਤੇ ਮਿਰਿਕ ਨੂੰ ਜੋੜਨ ਵਾਲਾ ਪੁਲ ਟੁੱਟਿਆ। ਭਾਰੀ ਮੀਂਹ ਦੇ ਕਾਰਨ ਕਈ ਥਾਈਂ ਲੈਂਡਸਲਾਈਡ। ਪਹਾੜਾਂ ਦੇ ਵਿੱਚ ਬਦਲਿਆ ਮੌਸਮ। ਮਨਾਲੀ ਦੇ ਵਿੱਚ ਹੋ ਰਹੀ ਹੈ ਬਰਫ਼ਬਾਰੀ। ਸੜਕਾਂ ਤੇ ਵਿਛੀ ਬਰਫ਼ ਦੀ ਚਿੱਟੀ ਚਾਦਰ। ਥੋੜੀ ਦੇਰ ਦੇ ਵਿੱਚ ਅਧਿਆਪਕਾਂ ਦਾ ਸਨਮਾਨ ਕਰੇਗੀ ਪੰਜਾਬ ਸਰਕਾਰ। ਵਰਲਡ ਟੀਚਰਸ ਡੇ ਮੌਕੇ ਸੀਐਮ ਮਾਨ ਸੂਬੇ ਭਰ ਦੇ 71 ਅਧਿਆਪਕਾਂ ਨੂੰ ਦੇਣਗੇ ਸਟੇਟ ਅਵਾਰਡ। ਅਨੰਦਪੁਰ ਸਾਹਿਬ ਦੇ ਵਿੱਚ ਹੋ ਰਿਹਾ ਸਮਾਗਮ।
के प्रायोजक
पतंजलि गाय का घी, मां का भरोसा, प्यार से परोसा।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news18 punjab. ਮੈਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲੇਟਿਨ ਦੇ ਵਿੱਚ ਸਵਾਗਤ ਹੈ। ਸ਼ੁਰੂਆਤ ਕਰਨ ਜਾ ਰਹੇ ਹਾਂ ਚੰਡੀਗੜ੍ਹ ਦੇ ਨਾਲ ਜੁੜੀ ਹੋਈ ਵੱਡੀ ਖਬਰ ਤੋਂ, ਜਿੱਥੇ ਦੇ ਦੜਵਾ ਗੈਸ ਕਲੋਨੀ ਦੇ ਵਿੱਚ ਵੱਡਾ ਹਾਦਸਾ ਵਾਪਰਿਆ ਹੈ। ਪੋਟਾਸ਼ੀਅਮ ਦੇ ਵਿੱਚ ਧਮਾਕੇ ਦੇ ਕਾਰਨ 11 ਸਾਲਾ ਮਾਰੂਤੀ ਕੁਮਾਰ ਦੀ ਮੌਤ ਹੋ ਗਈ ਹੈ। 15 ਸਾਲਾ ਦੋਸਤ ਵੀ ਬੁਰੀ ਤਰ੍ਹਾਂ ਦੇ ਨਾਲ ਝੁਲਸਿਆ ਹੈ। ਜ਼ਖਮੀ ਬੱਚੇ ਦਾ pgi ਦੇ ਵਿੱਚ ਇਲਾਜ ਚੱਲ ਰਿਹਾ। ਦੋਵੇਂ ਜਣੇ ਘਰ ਦੀ ਛੱਤ ਤੇ ਪੋਟਾਸ਼ੀਅਮ ਦਾ ਦਰਅਸਲ ਪਾਊਡਰ ਬਣਾ ਰਹੇ ਸਨ। ਇਸੇ ਦੌਰਾਨ ਇਹ ਪੂਰਾ ਦਰਦਨਾਕ ਹਾਦਸਾ ਵਾਪਰ ਜਾਂਦਾ ਹੈ। ਪਾਊਡਰ ਬਣਾਉਂਦੇ ਸਮੇਂ ਅਚਾਨਕ ਬਲਾਸਟ ਹੋਇਆ। ਹਾਲਾਂਕਿ ਘਟਨਾ 1 ਅਕਤੂਬਰ ਦੀ ਦੱਸੀ ਜਾ ਰਹੀ ਹੈ। ਦੋਹਾਂ ਬੱਚਿਆਂ ਦਾ pgi ਦੇ ਵਿੱਚ ਫਿਲਹਾਲ ਇਲਾਜ ਚੱਲ ਰਿਹਾ ਤੇ ਇਲਾਜ ਦੇ ਦੌਰਾਨ 11 ਸਾਲਾ ਮਾਰੂਤੀ ਕੁਮਾਰ ਦੀ ਮੌਤ ਹੋ ਗਈ ਹੈ। ਚੰਡੀਗੜ੍ਹ ਦੇ ਨਾਲ ਜੁੜੀ ਹੋਈ ਵੱਡੀ ਖਬਰ, ਜਿੱਥੇ ਦੇ ਦੜਵਾ ਗੈਸ ਕਲੋਨੀ ਦੇ ਵਿੱਚ ਇਹ ਵੱਡਾ ਹਾਦਸਾ ਅਚਾਨਕ ਵਾਪਰ ਜਾਂਦਾ, ਜਿੱਥੇ ਕਿ ਪੋਟਾਸ਼ੀਅਮ ਦੇ ਵਿੱਚ ਧਮਾਕੇ ਦੇ ਕਾਰਨ 11 ਸਾਲਾ ਬੱਚੇ ਦੀ ਮੌਤ ਹੋਈ ਹੈ। 15 ਸਾਲਾ ਦੋਸਤ ਵੀ ਬੁਰੀ ਤਰ੍ਹਾਂ ਦੇ ਨਾਲ ਝੁਲਸਿਆ। ਜ਼ਖਮੀ ਬੱਚੇ ਦਾ pgi ਦੇ ਵਿੱਚ ਇਲਾਜ ਚੱਲ ਰਿਹਾ ਹੈ। ਜੋ ਹੁਣ ਤੱਕ ਦੀ ਜਾਣਕਾਰੀ ਸਾਹਮਣੇ ਆਈ ਹੈ ਇਸ ਪੂਰੇ ਮਾਮਲੇ ਦੇ ਵਿੱਚ ਕਿ ਦੋਵੇਂ ਜਣੇ ਘਰ ਦੀ ਛੱਤ ਤੇ ਪੋਟਾਸ਼ੀਅਮ ਦਾ ਪਾਊਡਰ ਬਣਾ ਰਹੇ ਸਨ। ਖੇਡ ਖੇਡ ਦੇ ਵਿੱਚ ਜੋ ਕਿ ਪਾਊਡਰ ਬਣਾਇਆ ਜਾ ਰਿਹਾ ਸੀਗਾ ਤੇ ਇਸੇ ਦੌਰਾਨ ਹੀ ਅਚਾਨਕ ਵੱਡਾ ਧਮਾਕਾ ਹੁੰਦਾ ਹੈ, ਬਲਾਸਟ ਹੁੰਦਾ ਹੈ।
ਤਾਂ ਇਸੇ ਦੌਰਾਨ 11 ਸਾਲਾ ਬੱਚੇ ਦੀ ਜਾਨ ਚਲੀ ਗਈ ਹੈ। ਹਾਲਾਂਕਿ ਜੇ ਪੂਰੀ ਘਟਨਾ ਦੀ ਗੱਲ ਕਰੀਏ ਤਾਂ 1 ਅਕਤੂਬਰ ਦੀ ਦੱਸੀ ਜਾ ਰਹੀ ਹੈ। ਦੋਹਾਂ ਬੱਚਿਆਂ ਦਾ pgi ਦੇ ਵਿੱਚ ਪਹਿਲਾਂ ਇਲਾਜ ਚੱਲ ਰਿਹਾ ਸੀਗਾ ਤੇ ਇਲਾਜ ਦੇ ਦੌਰਾਨ 11 ਸਾਲਾ ਬੱਚੇ ਦੀ ਜਾਨ ਚਲੀ ਗਈ ਹੈ ਤੇ 15 ਸਾਲਾ ਦੋਸਤ ਵੀ ਬੁਰੀ ਤਰ੍ਹਾਂ ਦੇ ਨਾਲ ਝੁਲਸਿਆ, ਜਿਸ ਨੂੰ ਕਿ pgi ਦੇ ਵਿੱਚ ਦਾਖਲ ਕਰਵਾਇਆ ਗਿਆ, ਉੱਥੇ ਉਸ ਦਾ ਇਲਾਜ ਚੱਲ ਰਿਹਾ।
हादसा हुआ है जिसमें एक 11 साल के मारुति एक बच्चे की बेरहमी से मौत हो चुकी है। हालांकि एक पोटाशियम को इकट्ठा कर कर रगड़ रहे थे या खेल रहे थे, उसके बाद अचानक जो है वो ब्लास्ट हुआ और दो बच्चे इसमें झुलसे हैं, जिसके एक की अनफॉर्चुनेट मौत हो चुकी है। PGI hospital advance trauma centre हम ही मौजूद हैं और उनके पारिवारिक मेंबर भी हमारे साथ हैं, उनके फादर साहब हमारे साथ हैं। क्या नाम है आपका?
लखन साहब।
लखन जी, हुआ क्या था? बच्चे पोटाशियम कहाँ से लाए, पहले तो ये बताइए।
वो अब वो बच्चे बताएंगे, वो पुलिस वाले वो सब उसके बच्चे से पूछ के लेके गए हैं, वो सारे इंक्वायरी करके लेके गए हुए हैं।
ठीक है, ठीक है,
उसके बच्चे खुद बताया कहाँ से आए, वो पटाखे वो लेके आए हैं, कहाँ से नहीं लेके आए। हमारा लड़का उसमें नहीं, वो सब चीज़ों में रहता था।
यानी आपका बेटा नहीं लाया?
नहीं नहीं, हमारा लड़का कोई सब दुनियादारी में रहता ही नहीं है।
ठीक है,
अब वो भरम में उसको बुला के ले गया, वो साथ में चल के वो अपने घर पर बुला के लेके गया है।
कौन सी क्लास में था आपका बेटा?
हमारा लड़का 7 क्लास में था, 7वीं क्लास में पढ़ता था। हाँ जी, मारुति कुमार सेक्टर 28 में पढ़ता है।
7 क्लास में। मारुति कुमार। 28 में। तो जब आप आए, क्या कौन था वहां पे, जब खेल रहे थे वहां पे बच्चे?
हाँ जी। नहीं, जब मैं आया हमारे पास कॉल गया तो दो बच्चे हमारे बच्चे को वहाँ से सोहट बिटोट लेके आए थे, उसको ऑटो में रखे तो मैं देखा तो उसको फिर दाब दुब को किसी तरह लेके मैंने फिर भागा, हमने 32 में लेके आए। मेरे लड़का पापा 2 मिनट छोड़ो, पापा 2 मिनट छोड़ो चिल्लाते चिल्लाते मेरे बाबू आया वहाँ तक। वहाँ तक जब 32 में आए, 32 वाले रेफर कर दिए, रेफर कर दिए। हमने जब pgi में आए, pgi में आने के बाद में हमारे को यहाँ सब यानी अपने वो टेस्टिंग फेस्टिंग करवाने में वो लग गए। जल्दी कोई पट्टी पुट्टी करने के लिए नाम नहीं लिए, पर वो सब अपने रिपोर्ट खैर करके उसके बाद में फिर मैंने किसी को बोला तो डॉक्टर बुलवाए, वो आए करके तो जाके इसको पट्टी करके उसी तरह मेरे लड़के को छोड़ दिए। छोड़ने के बाद में बोले अभी ले जाओ इसको, मैं बोला चलो जी। फिर मैं डॉक्टर साहब से पूछा, बोला बताओ डॉक्टर साहब क्या तो इस बच्चे ये दिमाग पे लगी थी, ये दिमाग पे, हाँ हाँ, ये अंदर थोड़ा ज़्यादा लगा था, हमने देखा था।
लगी कहाँ थी चोट, कहाँ लगी थी? काफी ज्यादा अंदर इंजरी हुआ था।
तो उसके बाद में हमने जब जाके बोला डॉक्टर साहब इसको बताइए कैसा है, तो बोल रहे जी कुछ नहीं है, कोई दिक्कत नहीं है, ठीक हो जाएगा, कोई ज़रूरत नहीं। बोला ठीक है जी। फिर मैं जाके 1 घंटा 1.5 घंटा बैठा लड़के के पास, लड़का का मेरा सब कुछ सांस सांस चल रहा था। उसके बाद में फिर मैंने डॉक्टर के पास गया, मैं बोला साहब ऐसे करो अब एक बार देख लो इसको। मैंने 3 बजे रात को फिर आया, बोला इसको क्या करना है, बोले चलो चक्कर लगेगा तुम्हारे पास, डॉक्टर जाएंगे। हाँ ठीक है जी। फिर मैं चला गया, जाके फिर वहाँ बैठ गए। फिर उसके बाद में सुबह में 7-8 बजे आए, 7-8 बजे आए। फिर उसके बाद में तो बोलते हैं ऐसे ऐसे है, कोई बात नहीं, लड़का तुम्हारा ठीक है,
यानी कि यही बोलते रहे कि ठीक है बच्चा।
ठीक है ठीक है, ये बोलते रहे ठीक है मामला ठीक है। मैं बोला डॉक्टर जब यहाँ इतना बड़े हॉस्पिटल में मैं आया हूँ तो बोल रहे जब लड़का ठीक है तो ठीक है, तो हम तो डॉक्टर है नहीं जो हम बोल देंगे हाँ भाई ऐसा है। हम तो आपको उसका दुख दर्द देख के हमने तड़प रहा था, वो करके हमने बैठे रहा। फिर मेरे को बोले किसी और से मैंने फोन किया तो उनके पास फोन किया तो वो फोन किया भाई तुम्हारे पास तुम्हारे को जब ज़्यादा थी तो हम वहाँ शिफ्ट कर रहे हैं, क्या बोलते हैं ICU में। मैं बोला बहुत सही शुक्र साहब आपका। ICU में मैंने गया, बोले तो जाए फाइल तैयार करा। फाइल हमने सब कुछ तो बनवाए, जहाँ जहाँ भेज लिया फाइल में 1-1.5 घंटा जो भी फाइल में लगवाए वो लग गया। उसके बाद में हमने लेके गया जब फाइल
तो लास्ट टाइम में हालत ज़्यादा बिगड़ गई थी, क्या हुआ था अचानक, क्या हुआ?
लास्ट टाइम में जो मैं बता रहा हूँ आपको, जब ICU में भेजना तो उस समय तक हमारा बच्चा सब कुछ बातें बूतें कर रहा था, धड़कन धुड़कन सब कुछ चल रहा था। जब ICU में हमने 11 11:30 बजे करीब मैंने बोले जाके यहाँ सामान लगेगा, सामान खरीद, तो ICU में वहाँ जाकर मैंने सामान खरीद के दे दिया। फिर वो बोल रहे हैं आधे घंटे का टाइम लगेगा, हम बेड तैयार कर रहे हैं, उसके बाद में आपका बच्चा यहाँ आ जाएगा। तब तक हमने वहाँ से आ रहा था, हमारे बच्चे का पूरा यानी धड़कना पूरा सांसें चल रहा है, चल के पूरा नहीं जितना जोर था उतना हमारा बच्चा लगा रहा था। और करके उसके बाद में फिर वो दम रुक गया उसका सांसें। फिर वहाँ मैं बोला देखो, तब गए तो इसको ऐसा चिकोटी काट रहे हैं डॉक्टर। अब जब देख रहे थे तो कुछ बोल नहीं रहा बच्चा, तब लेके उसको भाग के जाकर फिर बैलून चढ़ाए, डेबिटर, हाँ वेंटिलेटर वो चढ़ाए और चढ़ाए हमने भाई रोने।
फिर वेंटिलेटर पे
उसके बाद में डिबेटर चढ़ाने के बाद तब कम से कम 15-20 मिनट, आधा घंटा, एक घंटा, एक घंटे के बाद 3 घंटे होकर फिर उसके बाद में तब ICU में भेजे। ICU में जब भेजे, ICU में हम लेके गए, ICU में ले जाकर फिर उस पर सीट पे चढ़ाए उड़ाए। चढ़ाने के बाद में उसको जब तक मैंने नीचे आया, जो चलो भाई हम अपना कागज पत्र सॉरी हाँ डॉक्यूमेंट जो था वो लेके जाऊँ और बंदे को ले जाऊँ।
डॉक्यूमेंट वगैरह जो भी है,
उतने देर में ऊपर से खबर करने नहीं आ जाओ अपने बच्चे को लेके जाओ इसको।
यानी कि डेथ हो चुकी है,
हाँ नहीं डेट नहीं हो रखा था, बोले तो इसको लेके जाओ, से यहाँ कंट्रोल नहीं हो रहा है, अब नीचे देखेंगे। नीचे आया तो नीचे हमने लेके आया तो बोलते नहीं अभी ठीक है कोई बात नहीं इसको रखो। मैं बोला साहब इसको हुआ क्या, इसको कुछ बता दो। बोला कोई बात नहीं अभी रखो, अभी समझो जी दिमाग से जा चुका हुआ है। तो मैं बोला कोई बात नहीं, अभी हम क्या करें आप लोग बताओ। बोलते कोई बात नहीं अभी रुको अभी देखते हैं हम करते हैं कुछ। उसके बाद हमने उसको करते रहा तो रात में हमारा लड़के का फिर भी धड़कन चला, थोड़ा बहुत करके धड़कन चल चल पर हाँ धड़कन चल रहा है,
डॉक्टर यही हम सलाह देते रहे कि धड़कन चल रहा है, धड़कन चल रहा है, लेकिन ये लोग खुल के बोल नहीं रहा था कि
खोल के नहीं बोल रहे हमारे को ये नहीं कहे जहां तुम्हारे को ये पोजीशन धमकी दे रहे थे जो तू करेगा चल बाहर निकल, चल बाहर निकल।
3 दिन से हो गया। धमकी भी देते हैं कि घर पे लेके
ये क्या मतलब होती है, ये क्या मतलब होती है?
बाहर निकाल देते हैं।
जब हम आपके पास आए, आप डॉक्टर भाई जो भी हो, इसी के लिए हमने आए।
यानी कि
बोलते ज्यादा करो तुम्हारे को बाहर निकाल देंगे, तू ज्यादा बोलता है। मैं क्या, अगर उस जगह पर आपका बच्चा रहे तो आप क्या करोगे?
सर ये भी सुनने को आया ना कि मतलब ये बता रहे थे जैसे कि वो ऑर्गन डोनेट के लिए भी प्रेशर बना रहे थे कि हाँ ऑर्गन डोनेट करो आप, प्रेशर बनाया जा रहा था इनके ऊपर।
अच्छा, ऑर्गन डोनेट के लिए। तो कब बताया कि बच्चे की डेथ हो गई? आप कब बताया कि बच्चा नहीं
हाँ जी, अब बताए, अभी बच्चे को दे तो अभी जब हमने जाकर 3 दिन से हमारे को ये वो कर रहे थे, लेकिन इस समय अभी कंफर्म किए 9 बजे करीब ये तुम्हारा बच्चा अब डेथ कर गया है, इस दुनिया में नहीं।
इस दुनिया में नहीं?
सर डॉक्टर तो कब के बाहर निकाल दिए थे, वो बता रहे थे कि धड़कन चल रहा था, माइंड डेड हो गया था। उन्होंने बोला कि ले जाओ इसको, इन्होंने बोला आप लिख के दे दो, तब उन्होंने दोबारा एडमिट किया ऐसा डॉक्टर के द्वारा।
यानी कि बच्चा अब इस दुनिया में नहीं रहा। कितने बच्चे हैं?
बच्चे हमारे पास तो एक ही लड़का था, हमारा सब कुछ वही था।
एक ही था जी,
3 लड़की है छोटे छोटे,
मजदूर आदमी है सर, बीटीसी में काम कर।
हमारे तो सब कुछ लेके बैठ के नहीं कुछ तो बोल देते मैं लेके चला जाता, मैं प्राइवेट में भी कराता, पैसा कौड़ी के इनको जो भी पैसा लेना बोल देता, मैं अपना जान बेच के इनको पैसा दे देता।
बताया नहीं इन्होंने, बताया नहीं है, प्राइवेट में ले जाते, कहीं कहीं और ले जाते, इन्होंने उलझा के रखा है,
दूसरे मरीज के आ रहे थे, दूसरे मरीज के तुम ठीक करके भेज दे कि हमारे बच्चे के लिए तुम्हारे पास शक्ति नहीं था।
एक ही लड़का था।
एक ही लड़का था,
उलझा के रखा इन्होंने, सही बताया नहीं इनको। तो ये प्राइवेट में ले जाते, जो कुछ बेचना होता बेचते, इलाज
बेच के हम अपने करते, जो मर्जी लगता हम अपने लगाते अपने बच्चे को। उसके बाद में धमकी दे रहे हैं तो निकलो इसको बाहर करो, ये करो, ये क्या मतलब बनती है। एक दूसरे बात दूसरे से जब बात करें तो कम से कम उनका भी तो सुनो, वो अगले क्या करें। वो सर नहीं, वो अभी उसका बच्चा ठीक है, ये ज्यादा इसको घबराहट पड़ रखी है।
इतने बड़े संस्थान में ऐसी बातें बहुत ये है, आपको यहाँ पे अधिकारियों से मिलके बात करना चाहिए कि भाई इस तरह से
दूसरा लड़का कैसा है?
वो दूसरे लड़के का मेरे को नहीं पता जो
उसकी भी हालत गंभीर,
खराब है,
कैसा है क्या,
उसका भी हालत कम।
उसका भी हालत है,
वो जला हुआ है, वो भी जला हुआ है।
वो भी क्रिटिकल कंडीशन में है सर।
तो बिल्कुल पारिवारिक मेंबर हालांकि अब जरूर इल्ज़ाम लगाते नजर आ रहे हैं, एलिगेशन लगा रहे हैं, लेकिन जो पोटाशियम है वो इतना खतरनाक होता है, ये पहला मामला नहीं है। इससे पहले भी इस तरह के जो मामले हैं वो जरूर सामने आए हैं, जिसको लेकर अब लगातार डॉक्टर्स की टीम भी बार बार ये कहती है, प्रशासन भी कहता है कि जो पोटाशियम का जो अगर उसको खेलते हुए वो करें यूज़ तो बहुत खतरनाक हो सकता है। चंडीगढ़ से कैमरामैन विनोद कुमार के साथ मनोज राठी, News18 Punjab.
ਹਾਂ, ਤਾਂ ਬੱਚੇ ਦੇ ਪਰਿਵਾਰ ਦੇ ਨਾਲ ਵੀ ਸਾਡੇ ਸਹਿਯੋਗੀ ਮਨੋਜ ਰਾਠੀ ਦੇ ਵੱਲੋਂ ਗੱਲਬਾਤ ਕੀਤੀ ਗਈ ਹੈ। ਉਹਨਾਂ ਨੇ ਵੀ ਇਸ ਪੂਰੀ ਘਟਨਾ ਬਾਰੇ ਵਿਸਥਾਰ ਦੇ ਨਾਲ ਜਾਣਕਾਰੀ ਦਿੱਤੀ ਹੈ। ਦਰਅਸਲ ਚੰਡੀਗੜ੍ਹ ਦੀ ਦੜਵਾ ਗੈਸ ਕਲੋਨੀ ਦੇ ਵਿੱਚ ਅਚਾਨਕ ਵੱਡਾ ਹਾਦਸਾ ਵਾਪਰ ਜਾਂਦਾ ਹੈ, ਜਦੋਂ ਪੋਟਾਸ਼ੀਅਮ ਦੇ ਵਿੱਚ ਧਮਾਕਾ ਹੁੰਦਾ ਤੇ ਇਸ ਧਮਾਕੇ ਦੇ ਕਾਰਨ 11 ਸਾਲਾ ਬੱਚੇ ਦੀ ਮੌਤ ਹੋਈ ਹੈ। 15 ਸਾਲਾ ਦੋਸਤ ਵੀ ਬੁਰੀ ਤਰ੍ਹਾਂ ਦੇ ਨਾਲ ਝੁਲਸਿਆ। ਜ਼ਖਮੀ ਬੱਚੇ ਦਾ ਜੋ ਕਿ pgi ਦੇ ਵਿੱਚ ਇਲਾਜ ਚੱਲ ਰਿਹਾ ਹੈ। ਅੱਜ ਹੁਣ ਤੱਕ ਦੀ ਪੂਰੀ ਜਾਣਕਾਰੀ ਸਾਹਮਣੇ ਇਹ ਕਿ ਦੋਵੇਂ ਜਾਣੇ ਘਰ ਦੀ ਛੱਤ ਤੇ ਪੋਟਾਸ਼ੀਅਮ ਦਾ ਪਾਊਡਰ ਬਣਾ ਰਹੇ ਸਨ। ਹਾਲਾਂਕਿ ਇਹ ਵੀ ਆਪਣੇ ਆਪ ਦੇ ਵਿੱਚ ਬਹੁਤ ਜਾਂਚ ਦਾ ਵਿਸ਼ਾ ਹੈ ਕਿ ਪੋਟਾਸ਼ੀਅਮ ਉਹਨਾਂ ਤੋਂ ਕੋਲ ਕਿਵੇਂ ਪਹੁੰਚਿਆ, ਕਿੱਥੋਂ ਪੋਟਾਸ਼ੀਅਮ ਲਿਆਂਦਾ ਗਿਆ, ਜੇ ਪਾਊਡਰ ਬਣਾਇਆ ਜਾ ਰਿਹਾ ਸੀਗਾ ਤਾਂ ਖੇਡ ਖੇਡ ਦੇ ਵਿੱਚ ਸਾਰਾ ਕੁਝ ਹੁੰਦਾ, ਜਿਸ ਦੇ ਪਿੱਛੇ ਕੁਝ ਹੋਰ ਵੀ ਹੈ। ਫਿਲਹਾਲ ਇਹ ਜਾਂਚ ਤੋਂ ਬਾਅਦ ਸਾਰਾ ਕੁਝ ਸਪਸ਼ਟ ਹੋਵੇਗਾ, ਕਿਉਂਕਿ ਪੁਲਿਸ ਵੱਲੋਂ ਪੂਰੇ ਮਾਮਲੇ ਦੀ ਲਗਾਤਾਰ ਜਾਂਚ ਵੀ ਕੀਤੀ ਜਾ ਰਹੀ।
ਰੁਕਾਂਗੇ ਅਗਲੀ ਵੱਡੀ ਖਬਰ ਦਾ। ਮੁੰਬਈ ਦੇ ਵਿੱਚ ਏਅਰ ਇੰਡੀਆ ਦੀ ਫਲਾਈਟ ਦੀ ਐਮਰਜੈਂਸੀ ਲੈਂਡਿੰਗ ਹੋਈ ਹੈ। ਅੰਮ੍ਰਿਤਸਰ ਤੋਂ ਬਰਮਿੰਘਮ ਜਾਣ ਵਾਲੀ ਫਲਾਈਟ ਦੀ ਐਮਰਜੈਂਸੀ ਲੈਂਡਿੰਗ ਕੀਤੀ ਗਈ ਹੈ। ਏਅਰ ਇੰਡੀਆ ਦੀ ਫਲਾਈਟ ਦਾ RAT ਖੋਲ੍ਹਣਾ ਪਿਆ। ਮੁੰਬਈ ਦੇ ਵਿੱਚ ਏਅਰ ਇੰਡੀਆ ਦੀ ਫਲਾਈਟ ਸੁਰੱਖਿਅਤ ਲੈਂਡਿੰਗ ਹੋਈ ਹੈ, ਜਿਸ ਦੀ ਕਿ ਉਡਾਨ ਦੀ ਬਿਜਲੀ ਸਪਲਾਈ ਫੇਲ ਹੋਣ ਤੇ RAT ਖੁੱਲ੍ਹ ਗਿਆ ਤੇ RAT open ਉਸ ਵੇਲੇ ਕਰਨਾ ਪੈਂਦਾ ਜਦੋਂ ਕਿ ਫਲਾਈਟ ਦੀਆਂ ਸਾਰੀਆਂ ਇਲੈਕਟ੍ਰਿਕ ਜੋ ਕਿ ਫੇਲ ਹੋ ਜਾਂਦਾ ਹੈ, ਸਪਲਾਈ ਫੇਲ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ 'ਚ ਹੀ RAT ਖੁੱਲ੍ਹਦਾ ਹੈ। ਤਾਂ ਮੁੰਬਈ ਦੇ ਵਿੱਚ ਏਅਰ ਇੰਡੀਆ ਦੀ ਫਲਾਈਟ ਦੀ ਦਰਅਸਲ ਐਮਰਜੈਂਸੀ ਇਸ ਦੇ ਚੱਲਦਿਆਂ ਹੀ ਲੈਂਡਿੰਗ ਕਰਵਾਈ ਗਈ ਹੈ। ਅੰਮ੍ਰਿਤਸਰ ਤੋਂ ਬਰਮਿੰਘਮ ਜਾਣ ਵਾਲੀ ਫਲਾਈਟ ਦੀ ਐਮਰਜੈਂਸੀ ਲੈਂਡਿੰਗ ਹੋਈ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਵਿਵੇਕ ਗੁਪਤਾ ਜੁੜ ਚੁੱਕੇ ਨੇ। विवेक, क्या कुछ जानकारी अब तक, वजह क्या साफ हुई है, क्यों इमरजेंसी लैंडिंग करनी पड़ी?
देखिए तेजा, आपको बताना चाहेंगे कि जो एयर इंडिया की फ्लाइट है जिसने कल अमृतसर से बर्मिंघम लंदन के लिए उड़ान भरी थी, इस फ्लाइट का नंबर AI 117 है और ये पूरी फ्लाइट जो है वो शेड्यूल के हिसाब से चल रही थी, सब कुछ इसमें ठीक चल रहा था, लेकिन बर्मिंघम एयरपोर्ट पर लैंड होने से पहले ही इस एयरक्राफ्ट का जो रैट है, जिसे रैट एयर टर्बाइन कहते हैं, वो खुल गया था। ये जो रैट है वो तभी ओपन होता है जब एयरक्राफ्ट में किसी हाइड्रोलिक फेलियर या फिर इलेक्ट्रॉनिक फेलियर हो जाता है, तब ये रैट ओपन होता है। अब ये रैट ओपन किस वजह से हुआ इसकी जांच की जा रही है, लेकिन जब ये फ्लाइट को सेफली लैंड कराया गया बर्मिंघम एयरपोर्ट पर तो एयरक्राफ्ट की पूरी तरह से जांच की गई थी। जांच में पता चला कि कोई भी हाइड्रोलिक फेलियर और इलेक्ट्रॉनिक फेलियर नहीं हुआ था। उसके बावजूद भी ये जो रैम एयर टर्बाइन जिसे रैट बोलते हैं वो खुला क्यों, इसको लेकर आप सवाल खड़े हो रहे हैं। आपको बताना चाहेंगे कि कुछ महीने पहले जब हिंदुस्तान में अहमदाबाद में जब एयर इंडिया की फ्लाइट AI 171 Ahmedabad से लंदन के लिए जा रही थी, उस फ्लाइट में भी इसी तरीके के ram air turbine rat open हुआ था, खुला हुआ था, जिसके बाद प्लेन क्रैश हो गया था। अब ये सवाल खड़े हो रहे हैं कि जब ये वाली फ्लाइट में, बर्मिंघम वाली फ्लाइट में सब कुछ ठीक ठाक था तो ये रैट ओपन क्यों हुआ, इसकी पूरी तरह से जांच की जा रही है। और एयर इंडिया ने अपने ऑफिशियल स्टेटमेंट में साफ तौर पर कहा है कि सारी जो प्लेन है वो सेफली लैंड कराई गई है, कोई भी सभी यात्री सुरक्षित हैं, लेकिन ये जांच का विषय है कि आखिरकार सब कुछ ठीक होने के बावजूद भी ये जो रैट है जिसे हम रैम एयर टर्बाइन बोलते हैं वो खुला क्यों।
ठीक है विवेक, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਮੁੰਬਈ ਦੇ ਵਿੱਚ ਏਅਰ ਇੰਡੀਆ ਦੀ ਫਲਾਈਟ ਦੀ ਐਮਰਜੈਂਸੀ ਲੈਂਡਿੰਗ ਕਰਵਾਈ ਗਈ। ਅੰਮ੍ਰਿਤਸਰ ਤੋਂ ਬਰਮਿੰਘਮ ਜਾਣ ਵਾਲੀ ਫਲਾਈਟ ਦੀ ਐਮਰਜੈਂਸੀ ਲੈਂਡਿੰਗ ਹੋਈ ਹੈ। ਏਅਰ ਇੰਡੀਆ ਦੀ ਫਲਾਈਟ ਦਾ ਰੈਟ ਵੀ ਖੋਲ੍ਹਣਾ ਪਿਆ। ਮੁੰਬਈ ਦੇ ਵਿੱਚ ਏਅਰ ਇੰਡੀਆ ਦੀ ਫਲਾਈਟ ਹਾਲਾਂਕਿ ਬਿਲਕੁਲ ਸੁਰੱਖਿਅਤ ਲੈਂਡਿੰਗ ਹੋਈ ਹੈ, ਕਿਸੇ ਤਰੀਕੇ ਦਾ ਕੋਈ ਵੀ ਕਿਸੇ ਤਰੀਕੇ ਦਾ ਨੁਕਸਾਨ ਨਹੀਂ ਹੋਇਆ, ਬਹੁਤ ਬਚਾਅ ਦੀ ਗੱਲ ਰਹੀ। ਇਸ ਦੇ ਚੱਲਦੇ ਐਮਰਜੈਂਸੀ ਲੈਂਡਿੰਗ ਕਰਵਾਈ ਗਈ।
ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਪੰਜਾਬ ਦੇ ਵਿੱਚ ਭਾਰਤ ਪਾਕ ਬਾਰਡਰ ਤੇ ਤਾਇਨਾਤ ਹੋਵੇਗੀ AK 630 air gun. Border ਦੀ ਰਖਵਾਲੀ ਦੇ ਦਰਅਸਲ 6 ਨਵੇਂ ਏਅਰ ਡਿਫੈਂਸ ਸਿਸਟਮ ਜੋ ਕਿ ਤਾਇਨਾਤ ਕੀਤੇ ਜਾਣਗੇ। ਇਹ ਡਿਫੈਂਸ ਸਿਸਟਮ ਜੋ ਕਿ ਭਾਰਤ ਦੇ ਵੱਲੋਂ ਖਰੀਦੇ ਜਾਣਗੇ। ਸਵਦੇਸ਼ੀ ਕੰਪਨੀ ਤੋਂ AK 630 ਦੀ ਫੌਜ ਦੇ ਵੱਲੋਂ ਖਰੀਦ ਕੀਤੀ ਜਾਵੇਗੀ। ਹਵਾਈ ਫੌਜ ਨੇ AK 630 ਦੀ ਖਰੀਦ ਦੇ ਲਈ RFP ਯਾਨੀ ਕਿ ਰਿਕੁਐਸਟ ਫਾਰ ਪ੍ਰਪੋਜ਼ਲ ਜਾਰੀ ਕੀਤਾ ਹੈ। ਸਰਹੱਦ ਦੇ ਨਾਲ ਲੱਗਦੇ ਇਲਾਕਿਆਂ ਦੀ ਰੱਖਿਆ ਦੇ ਲਈ ਇਹ ਨਵਾਂ ਸਿਸਟਮ ਜੋ ਕਿ ਤਾਇਨਾਤ ਹੋਵੇਗਾ। ਪੰਜਾਬ, ਜੰਮੂ ਕਸ਼ਮੀਰ ਤੇ ਰਾਜਸਥਾਨ ਦੇ ਵਿੱਚ ਸਰਹੱਦ ਤੇ ਇਸ ਦੀ ਤਾਇਨਾਤੀ ਹੋਵੇਗੀ। ਮਿਸ਼ਨ ਸੁਦਰਸ਼ਨ ਦੇ ਤਹਿਤ ਹੋਰ ਮਜ਼ਬੂਤ ਹੋਵੇਗਾ ਇਸ ਦੇ ਨਾਲ ਇਹ ਡਿਫੈਂਸ ਸਿਸਟਮ। ਭਾਰਤ ਦੇ ਏਅਰ ਡੋਮ ਸਿਸਟਮ ਵਾਂਗ AK 630 ਵੀ ਕੰਮ ਕਰੇਗਾ। ਤਾਂ ਤੁਹਾਨੂੰ ਅਸੀਂ ਵਿਸਥਾਰ ਦੇ ਨਾਲ ਦੱਸਾਂਗੇ ਕਿ ਆਖਰਕਾਰ ਕਿੰਨਾ ਮਜ਼ਬੂਤ ਇਹ ਡਿਫੈਂਸ ਸਿਸਟਮ ਹੈ ਤੇ ਇਸ ਦੇ ਨਾਲ ਕਿੰਨੀ ਭਾਰਤੀ ਸੈਨਾ ਦੀ ਤਾਕਤ ਹੋਰ ਵਧੇਗੀ। ਤੁਹਾਨੂੰ ਵਿਸਥਾਰ ਦੇ ਨਾਲ ਪੂਰੀ ਜਾਣਕਾਰੀ ਦੇਵਾਂਗੇ। ਦਰਅਸਲ 6 ਨਵੇਂ ਇਹ ਡਿਫੈਂਸ ਸਿਸਟਮ ਜੋ ਕਿ ਭਾਰਤ ਦੇ ਵੱਲੋਂ ਖਰੀਦੇ ਜਾਣਗੇ। AK 630 ਜਿਸ ਦਾ ਕਿ ਪੂਰਾ ਬਕਾਇਦਾ ਨਾਮ ਹੈ, ਇਹ ਸਿਸਟਮ ਜੋ ਕਿ ਭਾਰਤ ਦੇ ਵੱਲੋਂ ਖਰੀਦੇ ਜਾਣਗੇ। ਸਵਦੇਸ਼ੀ ਕੰਪਨੀ ਤੋਂ AK 630 ਦੀ ਭਾਰਤੀ ਫੌਜ ਦੇ ਵੱਲੋਂ ਖਰੀਦ ਕੀਤੀ ਜਾਵੇਗੀ, ਜੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਬਾਰਡਰ ਤੇ ਇਹਨਾਂ ਦੀ ਤਾਇਨਾਤੀ ਹੋਣੀ ਹੈ। ਪੰਜਾਬ ਦੇ ਵਿੱਚ ਭਾਰਤ ਪਾਕ ਸਰਹੱਦ ਤੇ AK 630 ਦੀ ਤਾਇਨਾਤੀ ਹੋਵੇਗੀ, ਕਿਉਂਕਿ ਪੰਜਾਬ ਇੱਕ ਸਰਹੱਦੀ ਸੂਬਾ ਹੈ। ਵੱਡਾ ਏਰੀਆ ਜੋ ਕਿ ਸਰਹੱਦੀ ਜ਼ਿਲ੍ਹਿਆਂ ਦਾ ਪਾਕਿਸਤਾਨ ਦੇ ਨਾਲ ਲੱਗਦਾ ਹੈ ਤੇ ਉੱਥੇ ਬਾਰਡਰ ਤੇ ਇਸ ਦੀ ਤਾਇਨਾਤੀ ਕੀਤੀ ਜਾਣੀ ਹੈ। ਸਰਹੱਦ ਦੇ ਨਾਲ ਲੱਗਦੇ ਇਲਾਕਿਆਂ ਦੀ ਰੱਖਿਆ ਦੇ ਲਈ ਇਹ ਨਵਾਂ ਸਿਸਟਮ ਜੋ ਕਿ ਲਿਆਂਦਾ ਜਾਵੇਗਾ। ਨਵੇਂ ਸਿਸਟਮ ਦੀ ਜੋ ਕਿ ਬਾਰਡਰ ਤੇ ਤਾਇਨਾਤੀ ਹੋਵੇਗੀ। ਮਿਸ਼ਨ ਸੁਦਰਸ਼ਨ ਦੇ ਤਹਿਤ ਇਸ ਦੇ ਨਾਲ ਇਹ ਡਿਫੈਂਸ ਸਿਸਟਮ ਹੋਰ ਵੀ ਮਜ਼ਬੂਤ ਹੋਵੇਗਾ। ਹਾਲਾਂਕਿ ਪਹਿਲਾਂ ਵੀ ਬਹੁਤ ਮਜ਼ਬੂਤ ਇਹ ਡਿਫੈਂਸ ਸਿਸਟਮ, ਜਦੋਂ ਕਿ ਭਾਰਤ ਪਾਕ ਦੇ ਵਿਚਾਲੇ ਜੰਗ ਵਰਗੇ ਹਾਲਾਤ ਬਣੇ, ਉਸ ਵੇਲੇ ਵੀ ਅਸੀਂ ਉਹ ਮਜ਼ਬੂਤੀ ਵੇਖੀ, ਪਰ ਹੁਣ ਮਜ਼ਬੂਤੀ ਹੋਰ ਵੀ ਮਿਲੇਗੀ। ਪੰਜਾਬ, ਜੰਮੂ ਕਸ਼ਮੀਰ ਤੇ ਰਾਜਸਥਾਨ ਤੇ ਸਰਹੱਦ ਤੇ ਤਾਇਨਾਤੀ ਹੋਵੇਗੀ, ਕਿਉਂਕਿ ਤਿੰਨੇ ਸੂਬੇ ਸਰਹੱਦੀ ਸੂਬੇ ਨੇ ਤੇ ਸਰਹੱਦ ਤੇ ਬਾਰਡਰ ਤੇ ਇਸ ਦੀ AK 630 ਦੀ ਤਾਇਨਾਤੀ ਕੀਤੀ ਜਾਵੇਗੀ, ਕਿਉਂਕਿ 6 ਨਵੇਂ ਇਹ ਡਿਫੈਂਸ ਸਿਸਟਮ ਖਰੀਦੇ ਜਾਣਗੇ। 30 mm multi barrel mobile air gun system ਜੋ ਕਿ ਇਸ ਨੂੰ ਕਿਹਾ ਜਾਂਦਾ ਹੈ, ਜੋ ਇਸ ਦੀ ਖਾਸੀਅਤ ਹੈ ਕਿ ਕਿਵੇਂ ਕਿਵੇਂ ਕੰਮ ਕਰਦਾ ਹੈ। ਇੱਕ ਮਿੰਟ ਦੇ ਵਿੱਚ 3000 ਫਾਇਰ ਇਸ ਦੇ ਜ਼ਰੀਏ ਕੀਤੇ ਜਾ ਸਕਦੇ ਨੇ। ਇਹ ਵੱਡੀ ਤਾਕਤ, ਇੱਕ ਵੱਡੀ ਮਜ਼ਬੂਤੀ, ਇਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਇੱਕ ਮਿੰਟ ਦੇ ਵਿੱਚ 3000 ਫਾਇਰ ਕੀਤੇ ਜਾ ਸਕਦੇ ਨੇ। 4 ਕਿਲੋਮੀਟਰ ਦੂਰ ਤੱਕ ਇਸ ਦੀ ਮਾਰ ਹੁੰਦੀ ਹੈ। 4 ਕਿਲੋਮੀਟਰ ਦੂਰ ਤੱਕ ਇਸ ਦੀ ਪੂਰੀ ਰੇਂਜ ਹੈ। ਦੁਸ਼ਮਣ ਦਾ ਟਾਕਰਾ ਜਿਹੜਾ ਕਿ ਮੁਕਾਬਲਾ 4 ਕਿਲੋਮੀਟਰ ਤੱਕ ਕੀਤਾ ਜਾ ਸਕਦਾ ਹੈ। ਟ੍ਰੇਲਰ ਤੇ ਲਗਾ ਕੇ ਕਿਤੇ ਵੀ ਲਿਜਾਇਆ ਜਾ ਸਕਦਾ ਹੈ। ਇਸ ਨੂੰ ਕਿਤੇ ਵੀ ਮੂਵ ਕਰਨਾ, ਕਿਤੇ ਵੀ ਲੈ ਕੇ ਜਾਣਾ ਬਹੁਤ ਆਸਾਨ ਹੈ। ਤਾਂ ਇਸ ਦੀ ਖਾਸੀਅਤ ਹੈ electro optical fire control system, ਜਿਸ ਦੀ ਕਿ ਪਹਿਲਾਂ ਖਰੀਦਦਾਰੀ ਹੋਵੇਗੀ ਤੇ ਉਸ ਤੋਂ ਬਾਅਦ ਆਉਣ ਵਾਲੇ ਸਮੇਂ ਦੇ ਵਿੱਚ ਕਿਉਂਕਿ ਪੰਜਾਬ ਦੇ ਲਿਹਾਜ਼ ਦੇ ਨਾਲ ਆਪਣੇ ਆਪ ਦੇ ਵਿੱਚ ਬਹੁਤ ਅਹਿਮ ਹੈ, ਕਿਉਂਕਿ 30 mm multi barrel mobile air gun system ਦੇ ਨਾਲ ਇਸ ਨੂੰ ਜਾਣਿਆ ਜਾਂਦਾ ਹੈ। ਕਿਉਂਕਿ ਜਦੋਂ ਪੰਜਾਬ ਦੀ ਗੱਲ ਕਰਦੇ ਹਾਂ ਤਾਂ ਸਰਹੱਦੀ ਜ਼ਿਲ੍ਹੇ ਪਠਾਨਕੋਟ ਤੋਂ ਲੈ ਕੇ ਫਿਰੋਜ਼ਪੁਰ, ਫਾਜ਼ਿਲਕਾ ਤੱਕ ਜਿਹੜੇ ਸਾਰੇ ਸਰਹੱਦੀ ਜ਼ਿਲ੍ਹੇ ਨੇ, ਤਾਂ ਉੱਥੇ ਉਸ ਦੇ ਲਿਹਾਜ਼ ਦੇ ਨਾਲ ਆਪਣੇ ਆਪ ਦੇ ਵਿੱਚ ਇਸ ਦੀ ਤੈਨਾਤੀ ਬਹੁਤ ਅਹਿਮ ਹੋਵੇਗੀ। ਜਿਸ ਤਰੀਕੇ ਦੇ ਨਾਲ ਪਿਛਲੇ ਸਮੇਂ ਦੌਰਾਨ ਭਾਰਤ ਪਾਕ ਦੇ ਵਿਚਾਲੇ ਜੰਗ ਲੱਗੀ, ਜੰਗ ਵਰਗੇ ਹਾਲਾਤ ਬਣੇ, ਤਾਂ ਸਭ ਤੋਂ ਵੱਧ ਜੋ ਪ੍ਰਭਾਵਿਤ ਪੰਜਾਬ ਦੇ ਉਹ ਸਰਹੱਦੀ ਜ਼ਿਲ੍ਹੇ ਹੋਏ। ਉਹਨਾਂ ਸਰਹੱਦੀ ਜ਼ਿਲ੍ਹਿਆਂ ਦੇ ਵਿੱਚ ਉਸ ਤਰੀਕੇ ਦਾ ਮਾਹੌਲ ਬਣਿਆ ਤੇ ਇਸ ਦੇ ਚੱਲਦਿਆਂ ਹੀ ਇਹ ਡਿਫੈਂਸ ਸਿਸਟਮ ਬਹੁਤ ਹੋਰ ਮਜ਼ਬੂਤ ਹੋਣ ਜਾ ਰਿਹਾ ਹੈ। ਸਾਡੇ ਨਾਲ ਰੱਖਿਆ ਮਾਹਿਰ ਵਿੰਗ ਕਮਾਂਡਰ ਪ੍ਰਫੁੱਲ ਬਖਸ਼ੀ ਰਿਟਾਇਰਡ ਸਾਡੇ ਨਾਲ ਜੁੜ ਚੁੱਕੇ ਨੇ। ਸਰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ News18 Punjab ਤੇ। ਸਰ, ਜੋ ਇਹ ਡਿਫੈਂਸ ਸਿਸਟਮ ਹੋਰ ਵੀ ਭਾਰਤ ਦਾ ਮਜ਼ਬੂਤ ਹੋਣ ਜਾ ਰਿਹਾ, ਖਾਸ ਕਰਕੇ AK 630 ਦੀ ਜੇਕਰ ਏਅਰ ਗਨ ਦੀ ਗੱਲ ਕੀਤੀ ਜਾਵੇ, ਜੇਕਰ ਪੰਜਾਬ ਦੇ ਲਿਹਾਜ਼ ਦੇ ਨਾਲ ਗੱਲ ਕੀਤੀ ਜਾਵੇ, ਕਿਉਂਕਿ ਪੰਜਾਬ ਅਸੀਂ ਸਾਰੇ ਜਾਣਦੇ ਹਾਂ ਕਿ ਇੱਕ ਸਰਹੱਦੀ ਸੂਬਾ ਹੈ, ਪਠਾਨਕੋਟ ਤੋਂ ਲੈ ਕੇ ਫਿਰੋਜ਼ਪੁਰ, ਫਾਜ਼ਿਲਕਾ ਤੱਕ ਸਾਰੇ ਜਿਹੜੇ ਸਰਹੱਦੀ ਜ਼ਿਲ੍ਹੇ ਉਹ ਪਾਕਿਸਤਾਨ ਦੇ ਨਾਲ ਲੱਗਦੇ ਨੇ। ਉਸ ਲਿਹਾਜ਼ ਦੇ ਨਾਲ ਸਰ, ਇਹ ਡਿਫੈਂਸ ਸਿਸਟਮ ਨੂੰ ਪੰਜਾਬ ਨੂੰ ਕਿੰਨੀ ਕੁ ਮਜ਼ਬੂਤੀ ਮਿਲੇਗੀ ਇਸ ਦੇ ਨਾਲ?
Thank you very much. ਤੁਹਾਨੂੰ ਇਹ ਦੱਸਦਾ, ਪੰਜਾਬ ਦੇ ਟੈਰੇਨ ਜਿਹੜੀ ਹੈ ਉਹ ਫਲੈਟ ਟੈਰੇਨ ਹੈ, ਐਂਡ ਫਲੈਟ ਟੈਰੇਨ ਤੇ ਜਿਹੜਾ ਆਂਦਾ ਹੈ, ਅਟੈਕ ਆਂਦਾ ਹੈ, ਉਹ ਲੋ ਲੈਵਲ ਤੇ ਵੀ ਆ ਸਕਦਾ ਹੈ।
ਜੀ,
ਇਹ ਖਾਸੀਅਤ ਹੁੰਦੀ ਹੈ।
ਜੀ,
ਲੋ ਲੈਵਲ ਯਾਨੀ ਕਿ ਅਸੀਂ ਪੰਜਾਬ 'ਚ ਫਲਾਈ ਕਰਦੇ ਸੀਗੇ ਤੇ 100 ਫੀਟ ਤੋਂ ਵੀ ਥੱਲੇ 50 60 ਫੀਟ ਵੀ ਫਲਾਈਂਗ ਹੋ ਸਕਦੀ ਹੈ।
ਠੀਕ ਹੈ।
ਪੇੜਾਂ ਦੀ ਹਾਈਟ ਦੀ ਫਲਾਈਂਗ ਹੋ ਸਕਦੀ ਹੈ ਨਾ।
ਹੂੰ
ਉਸ ਹਾਈਟ ਤੇ ਜਿਹੜਾ ਅਟੈਕ ਆਂਦਾ ਹੈ, ਉਹ ਫਿਰ ਤੁਹਾਨੂੰ ਇਹ ਖਾਸ ਗਨ ਹੋਣੀ ਚਾਹੀਦੀ ਹੈ ਜਿਹੜੀ ਸਿਰਫ ਰਡਾਰ ਤੇ ਨਾ ਡਿਪੈਂਡ ਕਰੇ।
ਹੂੰ
Electro optical fire control system ਜਿਹੜਾ ਹੈ, ਉਹ ਇਹਨੂੰ ਕੰਟਰੋਲ ਕਰਦਾ ਹੈ। ਇਹ ਗਨ ਜਿਹੜੀ ਹੈ 30 ਮਿਲੀਮੀਟਰ ਦੀ 6 ਬੈਰਲ ਵਾਲੀ ਗਨ ਹੈ, ਰੋਟੇਟਿੰਗ ਬੈਰਲ, ਰਿਵੋਲਵਿੰਗ ਬੈਰਲ।
ਹੂੰ
ਜਿਹੜਾ ਤੁਹਾਡੀ ਰਿਵਾਲਵਰ ਹੁੰਦਾ ਹੈ, ਉਸ ਤਰ੍ਹਾਂ ਦੀ ਬੈਰਲ ਰਿਵੋਲਵ ਕਰਦੀ ਹੈ ਐਂਡ 300 3000 ਰਾਉਂਡ ਪਰ ਮਿੰਟ ਦੇ ਫਾਇਰ। ਇਹਦੀ ਬੜੀ ਡਿਵਾਸਟੇਟਿੰਗ ਫਾਇਰ ਹੁੰਦੀ ਹੈ।
ਜੀ।
ਤੇ ਤੁਹਾਨੂੰ ਅਟੈਕ ਹੁਣ ਆਉਣਗੇ ਸਵਾਰਮ ਦੇ, UAV ਦੇ, ਡਰੋਨ ਦੇ ਸਵਾਰਮ, 300 ਸਵਾਰਮ ਡਰੋਨ, 500 ਸਵਾਰਮ ਡਰੋਨ ਇਕੱਠੇ ਜਿਹੜੇ ਆਣਗੇ, ਉਹਨਾਂ ਨੂੰ ਨੇਸਤਾ ਨਬੂਦ ਕਰਨ ਵਾਸਤੇ ਤੁਹਾਨੂੰ ਇੱਕ ਐਸੀ ਗਨ ਚਾਹੀਦੀ ਹੈ ਜੇ ਬਹੁਤ ਸਾਰੇ ਰਾਉਂਡ ਇਕੱਠੇ ਰਿਲੀਜ਼ ਕਰੇ।
ਹੂੰ ਹੂੰ ਜੀ
ਤਾਂ ਹਰੇਕ ਗਨ ਅਗਰ 3000 ਰਾਉਂਡ ਪਰ ਮਿੰਟ ਕਰ ਰਿਹਾ ਹੈ, ਤਾਂ ਤੁਹਾਡੇ 6 ਗਨ ਤੇ 7 ਗਨ ਔਰ ਜ਼ਿਆਦਾ ਵੀ ਲੱਗੀ ਹੈ, ਉਹ ਤੱਕੋ ਤੁਸੀਂ ਅਨੁਮਾਨ ਲਾ ਸਕਦੇ ਹੋ ਕਿੰਨੀ ਡਿਵਾਸਟੇਸ਼ਨ ਹੋਏਗੀ।
ਹੂੰ ਹੂੰ
ਇਹ ਬੜੀ ਜ਼ਬਰਦਸਤ ਹੈ, 4 ਕਿਲੋਮੀਟਰ ਦੀ ਰੇਂਜ ਹੈ ਔਰ ਬੜੀ ਮੋਬਾਈਲ ਹੈ। ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਤੁਸੀਂ ਲੈ ਜਾਣ ਜਾਂਦੇ ਹੋ, ਟੋਡ ਸਿਸਟਮ ਹੈ, ਕਿੱਥੇ ਵੀ ਲੈ ਜਾਓ, ਹਲਕਾ ਸਿਸਟਮ ਹੈ।
ਜੀ
ਤੇ ਇਹ ਬਹੁਤ ਜ਼ਰੂਰੀ ਹੈ ਔਰ ਖਾਸ ਏਰੀਆ ਦੇ ਤੁਹਾਡਾ ਕੋਈ ਇੱਕ ਇਲਾਕਾ ਐਸਾ ਹੈ ਜਾਂ ਮਸ਼ੀਨਰੀ ਲੱਗੀ, ਰਡਾਰ ਸਟੇਸ਼ਨ ਹੈ ਜਿਹਦੀ ਪ੍ਰੋਟੈਕਸ਼ਨ ਕਰਨੀ ਹੈ ਤੇ ਉਹਦੇ ਚਾਰੋਂ ਓਰ ਦੇ ਏਅਰ ਅਟੈਕ ਸਿਸਟਮ ਲੱਗਦਾ ਹੈ।
ਜੀ
ਇਹ ਸੁਦਰਸ਼ਨ ਚੱਕਰ ਜਿਹੜਾ ਸਾਡਾ ਏਅਰ ਡਿਫੈਂਸ ਸਿਸਟਮ ਹੈ, ਪ੍ਰਣਾਲੀ ਹੈ, ਉਹਦਾ ਇੱਕ ਅੰਗ ਬਣੇਗਾ।
ਜੀ
ਜਿਸ ਤਰ੍ਹਾਂ S-400 ਬਣਾ ਹੈ ਤੇ ਇਹ ਪ੍ਰਣਾਲੀ AK-630 ਵੀ ਉਸ ਵਿੱਚ ਐਡ ਹੋਏਗੀ ਤੇ
ਠੀਕ ਹੈ। ਅੱਛਾ ਸਰ, ਅਸੀਂ ਮਈ ਮਹੀਨੇ ਦੇ ਵਿੱਚ ਭਾਰਤੀ ਸੈਨਾ ਦੀ ਤਾਕਤ ਤੇ ਡਿਫੈਂਸ ਸਿਸਟਮ ਦੀ ਤਾਕਤ ਵੇਖ ਚੁੱਕੇ ਹਾਂ, ਜਦੋਂ ਪਾਕਿਸਤਾਨ ਦੇ ਵੱਲੋਂ ਹਿਮਾਕਤ ਕੀਤੀ ਗਈ, ਕਿਵੇਂ ਹਵਾ ਦੇ ਵਿੱਚ ਹੀ ਪਾਕਿਸਤਾਨ ਦੇ ਹਰ ਹਮਲੇ ਨੂੰ ਮਜ਼ਬੂਤੀ ਦੇ ਨਾਲ ਨਾਕਾਮ ਕੀਤਾ ਗਿਆ। ਜੇਕਰ ਉਸ ਟੈਕਨੀਕ ਦੇ ਨਾਲ ਸਰ, ਉਸ ਸਿਸਟਮ ਦੇ ਨਾਲ AK-630 ਦੀ ਤੁਲਨਾ ਕੀਤੀ ਜਾਵੇ ਤਾਂ ਪਹਿਲਾਂ ਦੇ ਨਾਲੋਂ ਹੋਰ ਕਿੰਨੀ ਕੁ ਮਜ਼ਬੂਤੀ ਹੋਵੇਗੀ ਜਾਂ ਪਹਿਲਾਂ ਦੇ ਮੁਕਾਬਲੇ ਹੋਰ ਕਿੰਨੀ ਕੁ ਖਾਸੀਅਤ ਹੈ ਇਸ ਟੈਕਨੀਕ ਦੀ?
ਬੜੀ ਜ਼ਬਰਦਸਤ ਹੋਏਗੀ।
ਹੂੰ
ਜਿਹੜਾ ਵੀ ਖਾਲੀ ਸਥਾਨ ਜਿਹੜਾ ਰਹਿ ਗਿਆ, ਪੈਚ ਖਾਲੀ ਸਥਾਨ ਪੈਚ ਰਹਿ ਗਿਆ ਹੈ ਜਿੱਥੇ ਸਾਡਾ ਫਾਇਰ ਨਹੀਂ ਜਾ ਰਿਹਾ।
ਜੀ
ਇੱਕ ਦੇਖੋ, ਜੇ ਤੁਹਾਡੇ ਟਾਰਗੇਟ ਆ ਰਹੇ ਨੇ, ਇੱਕ ਟਾਰਗੇਟ ਤੁਸੀਂ ਇੱਕ ਮਿਜ਼ਾਈਲ ਲਾਉਂਦੇ ਹੋ ਤੇ ਫਿਰ ਆਪ ਠੀਕ ਹੈ 2, 3, 4 ਤੁਸੀਂ ਢਾ ਸਕਦੇ ਹੋ, ਪਰ ਅਗਰ ਤੁਹਾਨੂੰ ਅਟੈਕ ਆ ਰਿਹਾ 60-70 ਮਿਜ਼ਾਈਲ ਦਾ, ਫਿਰ ਤੁਸੀਂ ਕੀ ਕਰੋਗੇ?
ਹੂੰ ਹੂੰ
ਉਹ ਜਿਸ ਤਰ੍ਹਾਂ ਕਿ ਇਜ਼ਰਾਈਲ ਦਾ ਜਿਹੜਾ ਆਇਰਨ ਡੋਮ ਸਿਸਟਮ ਸੀ, ਉਹ ਇਨੰਡੇਟ ਕਿਉਂ ਹੋਇਆ?
ਜੀ
ਉਹਨੂੰ ਸੈਚੂਰੇਸ਼ਨ ਅਟੈਕ ਆਇਆ ਉਹਦੇ ਉੱਤੇ, ਉਹਨਾਂ ਨੇ 60-70 ਟਾਰਗੇਟ ਗਿਰਾ ਦਿੱਤੇ, ਪਰ 100 10-12 ਤੇ ਨਿਕਲ ਗਏ ਤੇ ਉਹ ਬੜਾ ਹਾਨੀ ਕਰਦੇ ਨੇ।
ਹੂੰ ਹੂੰ
ਤੋ ਤੁਹਾਨੂੰ ਇਹ ਸਿਸਟਮ ਚਾਹੀਦਾ ਹੈ। ਨਾਰਮਲ ਮਿਜ਼ਾਈਲ ਸਿਸਟਮ ਵੀ ਹੋਏਗਾ, S-400 ਵੀ ਹੋਏਗਾ, ਪਰ ਨਾਲੋਂ ਹੀ ਨਾਲ ਇਹ ਹੋਏਗਾ। ਅਗਰ ਟਾਰਗੇਟ ਉੱਥੋਂ ਨਿਕਲ ਕੇ ਆ ਰਿਹਾ ਹੈ ਤੇ ਇਹ ਬਿਲਕੁਲ ਕਲੋਜ਼ ਤੁਹਾਡੇ ਜਿਸ ਜਗ੍ਹਾ ਦੀ ਪ੍ਰੋਟੈਕਸ਼ਨ ਦੇਣੀ ਹੈ ਉਹਦੇ ਬਿਲਕੁਲ ਆਸ-ਪਾਸ ਚਾਰੋਂ ਤਰਫ ਲੱਗੇ ਹੋਣਗੇ।
ਜੀ
ਇਹ ਹੈ ਲਾਸਟ ਸਿਸਟਮ ਜਿਹੜਾ ਏਅਰ ਡਿਫੈਂਸ ਦਾ ਹੋਏਗਾ।
ਹੂੰ ਜੀ
ਤੇ ਇਹ ਜਿਹੜਾ ਇਹਦੀ ਮਾਰਕ ਸ਼ਮਤਾ, ਇਹਦਾ ਡਿਸਟਰਕਸ਼ਨ ਕੈਪੇਬਿਲਿਟੀ ਤੁਸੀਂ ਦੇਖ ਸਕਦੇ ਹੋ।
ਹੂੰ
30 ਮਿਲੀਮੀਟਰ ਦਾ ਸ਼ੈਲ ਹੁੰਦਾ ਹੈ, 30 ਮਿਲੀਮੀਟਰ ਦਾ ਸ਼ੈਲ ਜਿਹੜਾ ਲੱਗਦਾ ਹੈ ਤਾਂ ਕੋਈ ਵੀ ਟੈਂਕ ਉੜ ਜਾਂਦਾ ਹੈ, ਕੁਝ ਵੀ ਉੜ ਜਾਂਦਾ ਹੈ, ਤੇ UAV, aircraft ਵਗੈਰਾ ਸਾਰੇ ਕੇ ਸਾਰੇ, ਇੱਕ ਸ਼ੈਲ ਕਾਫੀ ਹੈ ਲੱਗਣ ਵਾਸਤੇ।
ਜੀ ਹੂੰ ਜੀ
ਤੇ 30 ਮਿਲੀਮੀਟਰ ਬੜਾ ਹੈਵੀ ਸ਼ੈਲ ਹੁੰਦਾ ਹੈ।
ਹੂੰ
ਤੇ ਤੁਸੀਂ ਦੇਖੋਗੇ ਉਹਦੀ ਵੈਲੋਸਿਟੀ, ਉਹਦਾ ਬੈਰਲ ਵੈਲੋਸਿਟੀ, ਉਹਦਾ ਰੇਟ ਆਫ ਫਾਇਰ, ਇਹ ਸਾਰਾ ਮੇਲ ਮਿਲਾ ਕੇ, ਐਂਡ ਅਗਰ ਹਾਈ ਐਕਸਪਲੋਸਿਵ ਸ਼ੈਲ ਹੋਏਗਾ ਤੇ ਹੋਰ ਵੀ ਜ਼ਿਆਦਾ ਹਾਨੀ ਹੋਏਗੀ।
ਜੀ
ਤੇ ਇਹ ਸਭ ਕੁਝ ਦੇਖ ਕੇ ਮੇਰਾ ਖਿਆਲ ਸੇ ਇਹ 630 AK air defence cell ਅਗਰ ਹੁੰਦਾ, ਤੁਸੀਂ ਲਾਇਆ ਹੁੰਦਾ ਤੇ ਤੁਸੀਂ ਦੇਖਦੇ ਕਿ ਕੁਝ ਵੀ ਨਹੀਂ ਫਿਰ ਥਰੂ ਜਾ ਸਕਦਾ ਫਿਰ।
ਜੀ ਜੀ ਇਹ ਸਰ ਅਗਲੀ ਕਿੰਨੇ ਕੁ ਸਮੇਂ ਦੀ ਅਗਲੀ ਇਹ ਪ੍ਰਕਿਰਿਆ ਪੂਰੀ ਹੋ ਸਕਦੀ ਹੈ ਸਿਸਟਮ ਨੂੰ ਖਰੀਦਣ ਦੀ, ਜਾਂ ਕਦੋਂ ਕਦੋਂ ਤੱਕ ਇਸ ਨੂੰ ਐਕਸਪੈਕਟ ਕੀਤਾ ਜਾ ਸਕਦਾ ਹੈ ਕਿ ਇਸ ਦੀ ਬਾਰਡਰ ਤੇ ਜਿਹੜੀ ਕਿ ਤੈਨਾਤੀ ਹੋ ਸਕਦੀ ਹੈ?
ਇਹ ਬੜੀ ਜ਼ਰੂਰੀ। ਦੇਖੀਏ ਬ੍ਰਦਰ, ਹੁਣ ਇਹਦੀ ਰਿਕੁਐਸਟ ਫਾਰ ਪ੍ਰਪੋਜ਼ਲ ਤੇ ਹੋਣੇ ਗਿਆ ਹੈ, ਤਬ ਹੁਣ ਸਰਕਾਰ ਤੇ ਡਿਪੈਂਡ ਕਰਦਾ ਹੈ ਕਿ ਕਿਹੋ ਜਿਹਾ ਕੰਟਰੈਕਟ ਤੁਸੀਂ ਸਾਈਨ ਕਰ ਰਹੇ ਹੋ।
ਠੀਕ ਹੈ।
ਠੀਕ ਹੈ।
ਜੇ ਉਹ ਤੇ ਡਿਪੈਂਡ ਕਰਦਾ, government to government purchase, at once purchase ਵੀ ਹੋ ਸਕਦੀ ਹੈ। ਤੇ ਉਸ ਪ੍ਰਣਾਲੀ ਤੇ ਮੈਂ ਅਭੀ ਟਿੱਪਣੀ ਨਹੀਂ ਕਰ ਸਕਦਾ, ਮੈਨੂੰ ਨਹੀਂ ਪਤਾ ਕਿ ਕਿਸ ਕਿਸ ਤਰ੍ਹਾਂ ਕੀ ਪ੍ਰਣਾਲੀ ਕਰ ਰਹੇ ਨੇ, ਪਰ ਇਮੀਡੀਏਟ ਵੀ ਹੋ ਸਕਦੀ ਹੈ।
ਠੀਕ ਹੈ। ਹੂੰ
ਤੁਸੀਂ ਦੂਸਰੀ ਪਾਰਟੀ ਨੂੰ ਕਹੋ ਕਿ ਇਮੀਡੀਏਟਲੀ ਲਗਾਓ, ਉਹ ਲਗਾ ਸਕਦੇ ਨੇ, ਪਰ then ਫਿਰ ਉਹਦੇ ਵੀ ਬੜੇ ਟੈਕਨੀਕਲ ਪੁਆਇੰਟਸ ਖੜੇ ਹੋ ਜਾਂਦੇ ਨੇ, ਸਿਕਿਉਰਿਟੀ ਦਾ ਪੁਆਇੰਟ, ਹੋਰ ਬਾਕੀ ਪੁਆਇੰਟਸ ਖੜੇ ਹੋ ਜਾਂਦੇ ਨੇ।
ਹੂੰ ਹੂੰ
ਇਸੇ ਲਈ ਤੁਹਾਨੂੰ ਜਦ ਰਿਕੁਐਸਟ ਪ੍ਰਪੋਜ਼ਲ ਜਾਏਗਾ, ਉਹਦੀ ਐਕਸੈਪਟੈਂਸ ਹੋਏਗੀ, ਪੇਪਰ ਵਰਕ ਹੋਏਗਾ।
ਜੀ।
ਦੇਖੀਏ, ਇੱਕ ਗੱਲ ਤੇ ਮੈਂ ਤੁਹਾਨੂੰ ਦੱਸ ਦਿਆਂ, ਅਸਾਂ ਨੇ ਜਿਹੜੇ ਤਰੀਕੇ ਬਣਾਣੇ, ਪੇਪਰ ਵਰਕ ਬਣਾਏ, ਇਹ ਜਰਾ ਥੋੜਾ ਬੜਾ ਡਿਫਿਕਲਟ ਜਿਹੜਾ ਹੁੰਦਾ ਹੈ, ਇਹ ਇੰਨੀ ਜਲਦੀ ਨਹੀਂ ਕਰ ਸਕਦੇ ਤੁਸੀਂ, ਉਹਦੇ ਹਰ ਇੱਕ ਨੂੰ ਟਾਈਮ ਲੱਗਦਾ ਹੈ।
ਹੂੰ ਜੀ। ਠੀਕ ਹੈ। ਹੂੰ ਠੀਕ ਹੈ ਜੀ।
ਤਾਂ ਇਹ ਜ਼ਰੂਰ ਹੋਏਗਾ। ਇਹ ਮੈਂ ਨਹੀਂ ਕਹਿ ਰਿਹਾ ਕਿ ਤੁਸੀਂ ਹੁਣ ਮੰਗੋ ਤਾਂ ਤੁਸੀਂ ਬਾਜ਼ਾਰ ਗਏ ਤਾਂ ਤੁਸੀਂ 1 ਕਿਲੋ ਆਮ ਲਿਆਏ, ਇਹ ਨਹੀਂ ਹੋ ਸਕਦਾ।
ਹੂੰ ਹੂੰ ਬਿਲਕੁਲ ਠੀਕ ਹੈ ਸਰ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਵਾਸਤੇ। ਤੁਸੀਂ ਬਹੁਤ ਵਿਸਥਾਰ ਦੇ ਨਾਲ ਇਸ ਸਿਸਟਮ ਬਾਰੇ ਦਰਸ਼ਕਾਂ ਨੂੰ ਜਾਣਕਾਰੀ ਦਿੱਤੀ ਹੈ। ਤਾਂ ਭਾਰਤੀ ਸੈਨਾ ਦੀ ਤਾਕਤ ਹੋਰ ਵਧਣ ਜਾ ਰਹੀ ਹੈ। ਦਰਅਸਲ ਪੰਜਾਬ ਦੇ ਵਿੱਚ ਭਾਰਤ ਪਾਕ ਬਾਰਡਰ ਤੇ AK 630 air gun ਦੀ ਤਾਇਨਾਤੀ ਹੋਵੇਗੀ। 6 ਨਵੇਂ ਏਅਰ ਡਿਫੈਂਸ ਸਿਸਟਮ ਭਾਰਤ ਦੇ ਵੱਲੋਂ ਖਰੀਦੇ ਜਾਣਗੇ।
कसना चाहिए। जो ये बिल्डर्स वगैरह हैं, बना बना के बेच रहे हैं, बच्चे डाल दो, उसमें डाल दो उसको।